Hello everyone, welcome back to another vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਸਾਰੇ ਜਾਣੇ ਵੀ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਤੋ ਸਾਡੇ ਨਾਲ ਜੁੜੇ ਰਹੋ ਵਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਕਪੂਰਥਲੇ। ਕਪੂਰਥਲੇ ਜਾ ਰਹੇ ਹਾਂ ਅਨੀਤਾ ਦੇ ਘਰ।
ਬਾਰਿਸ਼ ਬਹੁਤ ਜ਼ਿਆਦਾ।
ਅੰਮ੍ਰਿਤਸਰ ਤੋਂ ਜਾ ਰਹੇ ਹਾਂ ਸਿੱਧਾ ਕਪੂਰਥਲੇ ਵੱਲ। ਬਾਰਿਸ਼ ਹੁਣ ਥੋੜੀ ਜਿਹੀ ਰੁਕੀ ਹੈ, ਬੜੀ ਤੇਜ਼ ਸੀ ਬਾਰਿਸ਼। ਤੇ ਵਲੌਗ ਵਿੱਚ ਬਣੇ ਰਹੀਓ, ਜਰੂਰ ਦੇਖਿਓ ਸਫ਼ਰ ਸਾਡਾ, ਇੰਜੋਏ ਕਰੋ।
ਬਹੁਤ ਮਜ਼ਾ ਆਉਣ ਵਾਲਾ ਜੀ।
ਅਨੀਤਾ ਘਰੇ ਆਉਣ ਵਾਲਾ, ਬੜਾ ਮਜ਼ਾ, ਸਾਰਿਆਂ ਨੇ ਆਣਾ, ਇਕੱਠੇ ਹੋਣਾ ਸਾਰਿਆਂ ਨੇ। ਆਹ ਫਰੂਟ ਇੱਥੇ ਵਧੀਆ ਸੀ ਯਾਰ, ਇੱਧਰ ਹਨਾ। ਅਸੀਂ ਸੋਚ ਰਹੇ ਹਾਂ ਇੱਥੋਂ ਹੀ ਲੈ ਲਈਏ ਫਰੂਟ ਹਨਾ, ਇੱਥੇ ਵਧੀਆ ਲੱਗ ਰਿਹਾ ਮੈਨੂੰ।
ਯਾਰ, ਇੱਧਰ ਤਾਂ ਨਹੀਂ ਜਾਣਾ ਆਪਾਂ?
ਨਹੀਂ, ਨਹੀਂ, ਸਿੱਧਾ ਜਾਣਾ, ਸਿੱਧਾ।
ਨਹੀਂ ਜਾਣਾ, ਇੱਧਰ ਹੀ ਮੁੜਦਾ ਹੈ ਨਾ ਹਨਾ।
ਸਿੱਧਾ ਜਾਣਾ ਆਪਾਂ।
ਮੈਨੂੰ ਲੱਗ ਰਿਹਾ ਜੀ।
ਸਿੱਧਾ ਜਾਣਾ।
ਸਿੱਧਾ, ਸਿੱਧਾ ਹੀ ਜਾਣਾ, ਸਿੱਧਾ।
ਮੈਨੂੰ ਲੱਗ ਕਿਉਂ ਰਿਹਾ ਵਾ?
ਹੈਂ?
ਮੈਨੂੰ ਲੱਗ ਰਿਹਾ ਜਿਵੇਂ
ਨਹੀਂ, ਨਹੀਂ, ਇੱਧਰੋਂ ਹੀ ਜਾਣਾ ਵਾ।
ਮੈਪ 'ਚ ਤਾਂ ਸਿੱਧਾ।
ਇੱਥੇ ਨਾ ਕਿੰਨਾ ਪਾਣੀ ਪਾਣੀ ਹੋਇਆ ਪਿਆ ਇੱਥੇ, ਜਲ ਥਲ ਹੋਈ ਪਈ ਹੈ। ਦੇਖੋ, ਪਾਣੀ ਬੜਾ ਹੈ। ਇੰਨੀ ਬਾਰਿਸ਼ ਪੈ ਗਈ ਇੱਥੇ ਲੱਗਦਾ।
ਬਹੁਤ ਜ਼ਿਆਦਾ ਪੈ ਗਈ।
ਹਨਾ, ਇੱਧਰਲੀ ਸਾਈਡ ਤਾਂ ਜ਼ਿਆਦਾ ਹੀ ਪੈ ਗਈ। ਉਹ ਦੇਖੋ, ਅੱਗੇ ਵੀ ਗੱਡੀਆਂ ਐ, ਪਾਣੀ ਬਹੁਤ ਹੋਇਆ ਪਿਆ ਇੱਥੇ, ਜ਼ਿਆਦਾ ਮੀਂਹ ਪਿਆ। ਦੇਖ ਨਹੀਂ ਰਿਹਾ ਨਾ ਕੁਛ।
ਨਹੀਂ, ਨਹੀਂ, ਸਿੱਧਾ ਹੀ ਚਲੋ। ਨਹੀਂ, ਨਹੀਂ, ਨਹੀਂ।
ਬਾਰਿਸ਼ ਰੁਕਣ ਦਾ ਨਾਂ ਹੀ ਨਹੀਂ ਲੈਂਦੀ ਪਈ ਗਾਇਸ। ਕਪੂਰਥਲੇ ਦੀ ਰੋਡ ਅਸੀਂ ਪੈ ਗਏ ਆ, ਪੈ ਚੁੱਕੇ ਆ। ਤੇ ਇੱਧਰ ਦੇਖੋ, ਇੱਧਰ ਵੀ ਬਾਰਿਸ਼ ਹੈ। ਬਾਰਿਸ਼ ਅੱਜ ਹਰ ਪਾਸੇ ਹੀ ਹੈ।
ਗਾਇਸ, ਕਮੈਂਟ ਕਰਕੇ ਦੱਸਿਓ, ਕੀ ਦੱਸਿਓ, ਲੁਧਿਆਣੇ ਬਾਰਿਸ਼ ਪੈ ਰਹੀ ਤੇ ਵਲੌਗ ਤਾਂ
ਹਰ ਪਾਸੇ ਆ, ਹਰ ਪਾਸੇ ਆ।
ਇੱਧਰ ਮੁੜਨਾ?
ਇੱਧਰ, ਇੱਧਰ ਆਓ।
ਰਾਈਟ?
ਆਹੋ।
ਲੈਫਟ ਆਇਆ।
Left side.
ਉਹ ਇਦਾਂ ਲੱਗ ਰਿਹਾ ਵਾ ਜਿਵੇਂ ਨਾ
ਆਹੋ, ਪਹਾੜੀ ਏਰੀਆ ਹੁੰਦਾ।
ਦੇਖੋ ਕਿੰਨੀ ਸ਼ਾਨਦਾਰ ਲੋਕੇਸ਼ਨ ਆ ਨਾ।
ਲੋਕੇਸ਼ਨ ਵਧੀਆ ਵਾ।
ਕਪੂਰਥਲੇ ਦਰਖਤ ਬਹੁਤ ਆ।
ਹੋਰਾਂ ਪਾਸੇ ਹੈ ਨਹੀਂ ਆ। ਵੈਸੇ ਫੀਲਿੰਗ ਤਾਂ ਏਦਾਂ ਦੀ ਆ ਰਹੀ ਹੈ ਨਾ, ਜਿੱਧਰ ਪੌਂਟਾ ਸਾਹਿਬ ਜਾਂਦੇ ਨੀ, ਉਹ ਵਾਲਾ ਪਾਸਾ ਲੱਗ ਰਿਹਾ ਵਾ।
ਹਾਂ।
2 ਮਿੰਟ ਦਾ ਰਾਹ ਰਹਿ ਗਿਆ।
ਗਾਇਜ਼, ਅਸੀਂ ਕਪੂਰਥਲੇ ਪਹੁੰਚ ਗਏ ਆ ਤੇ ਰੋਬਿਨ ਦੇ ਪਾਪਾ ਉਤਰੇ ਨੇ ਬਾਹਰ ਮਾਰਕੀਟ 'ਚ, ਗਏ ਨੇ ਫਰੂਟ ਵਗੈਰਾ ਲੈਣ ਕੁਛ।
मेरे को तो आइसक्रीम खानी है।
आइसक्रीम खानी है, बुआ के घर जाके खाना।
मेरे को खानी है।
वो बस आ गए हम।
खानी है।
चलो, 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 घर चलो।
वो आ गए पापा।
पापा, मेरे को आइसक्रीम खानी है।
बुआ घर जाके आइसक्रीम ही खानी है, और क्या करना है?
ले आए?
ले ले जी।
ठीक है जी, ठीक।
बनाना खाना।
वो क्या लेना है पापा मेरे को?
ਰਾਮ ਰਾਮ ਜੀ। ਬਾਰਿਸ਼, ਬਾਰਿਸ਼। ਕੀ ਹਾਲ ਆ ਨੀਤਾ?
ਵਧੀਆ, ਵਧੀਆ। ਆਓ, ਆਓ, ਅੰਦਰ ਚੱਲ ਜਾਓ ਫਟਾਫਟ।
God bless you. ਕੀ ਹਾਲ ਆ ਮੋਲੀ?
ਬੰਨੇ ਆ, ਬੰਨੇ ਆ, ਆ ਜਾਓ। ਬੰਨੇ ਆ।
Hello guys, hello.
ਠੀਕ ਠਾਕ ਹੋ?
ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ। ਤੁਸੀਂ ਸੁਣਾਓ, ਠੀਕ ਹੋ?
ਆਯੁਸ਼, ਕੀ ਹਾਲ ਆ? God bless you. ਹੋਰ ਪਾਰਸ ਕਿੱਦਾਂ?
ਹੈਲੋ, ਇੱਧਰ ਆਓ। ਆ ਦੇਖੋ ਗਾਇਸ, ਮੇਰੇ ਕੁੱਤੇ ਵੀ ਕਿੰਨੇ ਖੁਸ਼, ਨਹੀਂ ਤੇ ਭੌਂਕਦੇ ਨੇ। ਇਹ
ਉਹਨਾਂ ਨੂੰ ਪਤਾ ਲੱਗ ਗਿਆ ਨਾ ਮਾਮੀ ਆ ਗਈ।
ਪੂੰਛ ਹਿਲਦੀ ਪਈ ਉਹਦੀ, ਹਾਂ, ਮਾਮੀ ਆ ਗਈ ਇਹਨਾਂ ਦੀ। ਇੱਧਰ।
ਉਹ ਖੁਸ਼ ਹੋ ਗਿਆ ਨਾ ਵੀ ਮਾਮੀ ਆ ਗਈ।
ਮੈਂ ਕਿਹਾ ਦੇਖੋ ਸਾਡੇ ਕੁੱਤੇ ਵੀ ਕਿੰਨੇ ਖੁਸ਼, ਇਹ ਭੌਂਕਦਾ ਹੁੰਦਾ ਤੇ ਪੂੰਛ ਹਿਲਾ ਰਿਹਾ। ਦੇਖੋ ਇੰਨੀ ਸਿਆਣਾ ਹੋ ਗਿਆ। ਮੈਂ ਕਿਹਾ ਇਹਨਾਂ ਦੀ ਮਾਮੀ ਆ ਗਈ।
ਮਾਮਾ ਮਾਮੀ ਆ ਗਏ ਨਾ।
ਇਹਦੀ ਕੀ ਲੋੜ ਸੀਗੀ?
ਲੈ।
ਰਹਿਣ ਦੇਣੇ ਸੀ।
ਆ ਸਾਡੀ ਬਰੂਜੋ।
ਲਓ ਜੀ, ਤੁਸੀਂ ਵੇਖ ਲਓ।
ਵਲੋਗਾਂ ਨਾਲ ਵਲੋਗਰ।
ਵਲੋਗ ਟੱਕਰ ਖਾ
ਟੱਕਰ ਖਾ ਗਏ, ਓਏ ਹੋਏ, ਆ ਟੱਕਰ ਖਾ ਗਏ ਹੁਣ।
ਬਰੂਜੋ, ਮਾਮੀ ਆ ਗਈ, ਮਾਮੀ, ਮਾਮੀ ਆ ਗਈ।
ਹੈਲੋ, ਛੋਟੀ ਭਾਂਜੀ।
ਹਾਂ ਬਈ, ਕਿੱਦਾਂ? ਠੀਕ ਠਾਕ?
ਮੈਂ ਕਿਹਾ
ਆ ਗਾਇਸ, ਸਾਡਾ ਮੁੰਡਾ ਆ ਗਿਆ ਸ਼ੇਰ।
ਅਸੀਂ ਟਾਈਮ ਤੇ ਪਹੁੰਚ ਗਏ।
ਬਿਲਕੁਲ ਜੀ, ਆ ਗਏ ਤੁਸੀਂ। ਤੁਸੀਂ ਟਾਈਮ ਤੇ ਤਾਂ ਆਏ ਹੋ, ਤੁਹਾਡਾ ਵਾਹਗਾ ਬਾਰਡਰ ਬੰਦ ਕਰਾਇਆ।
ਸਹੀ ਗੱਲ ਆ।
ਉਧਰ ਧੁੱਪ ਚੜ੍ਹ ਗਈ ਬਾਊ ਜੀ।
ਸੋਚਿਆ ਕੀ ਸੀ, ਕਿੱਧਰ ਨੂੰ ਸੋਚਿਆ ਸੀ ਤੇ ਆਏ ਕਿੱਧਰ ਨੂੰ, ਦੇਖ ਲਓ।
ਹਾਂਜੀ, ਲਓ ਜੀ, ਭੂਆ।
ਭੂਆ ਭਤੀਜੇ ਦਾ ਮੇਲ।
ਮੇਰਾ ਫਸਟ ਸਨ, ਸੈਕੰਡ, ਥਰਡ।
ਓਕੇ ਜੀ।
ਇਹ ਪਹਿਲਾ ਪੁੱਤਰ ਆ ਨੀਤਾ।
ਹਾਂ, ਆਪਣੇ ਹੱਥੀਂ ਪਾਲਿਆ। ਚਲੋ ਬੈਠੋ, ਅੰਦਰ ਚੱਲ ਜਾਓ ਡਰਾਇੰਗ ਰੂਮ।
ਟੋਣੀ ਤੇਰੀ ਲੱਥੀ ਵੀ ਬੜੀ ਕਮਰੇ 'ਚ।
ਹੋਰ ਪਾਰਸ, ਠੀਕ ਹੋ? ਆਂਦੇ ਹੁੰਦੇ ਹੋ ਲਾਈਵ ਸੈਸ਼ਨ 'ਚ, ਹਨਾ?
ਗਾਇਸ, ਇਹ ਇੰਨਾ ਕੁੱਟਿਆ ਨਾ, ਇੰਨਾ ਕੁੱਟਿਆ ਨਾ, ਬਹੁਤ। ਮੰਮੀ ਮਾੜਾ ਤੂੰ ਵੀ ਕਰ।
ਮੈਨੂੰ ਪਤਾ ਹੀ ਮੇਰੇ ਪੁੱਤਰ ਦੀ ਲਾਈਫ ਆ ਗਈ। ਓਏ ਨੰਨੇ ਓਏ।
ਬੈਠੋ ਤੁਸੀਂ।
ਚੈਨਲ ਨੂੰ ਲਾਈਕ ਕਰਨਾ,
ਹਰ ਵਾਰੀ ਆਪਾਂ ਇੱਕ ਦੂਜੇ ਦੇ ਸਾਹਮਣੇ ਬਹਿੰਦੇ ਆ।
ਇੱਕ ਦੂਸਰੇ ਦੇ ਸਾਹਮਣੇ ਬੈਠੀਦਾ, ਸਹੀ ਗੱਲ ਆ।
खा के लाऊं? देखना टाइगर पिंजरे में है। जदीद क्या पिंजरे में?
ਆ ਪਾਣੀ ਮਾਰੀ।
ਆ ਨਹੀਂ ਪਈ ਹਰੀ ਘੈਂਟ ਆ।
ਨੀਤਾ, ਤੂੰ ਇੰਨੀ ਖੇਚਲ ਕਿਉਂ ਕਰ ਲਈ?
ਲੈ ਕਿਉਂ, ਸਾਰਿਆਂ ਲਈ ਕਰਨੀ ਇਹ ਮੈਂ।
ਬਸ, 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 ਬਸ।
ਆ ਵੀ ਪਾ ਲਾ ਹਰੀ ਵੀ।
ਪਾ ਦੇ ਤੂੰ, ਹੋਰ ਦੱਸ।
ਹਾਂ, ਉਹਦੀ ਨਾਨੀ ਆ ਗਈ।
ਹੈਲੋ ਸੁਨੇਹਾ।
ਹੈਲੋ। ਤੁਸੀਂ ਸਾਡੇ ਤੋਂ ਪਹਿਲਾਂ ਪਹੁੰਚ ਗਏ।
ਹੋਰ ਕੀ, ਅਸੀਂ ਪਹਿਲੇ ਪਹੁੰਚ ਗਏ ਅੱਜ।
ਪੂਰੇ ਪਹਿਚਾਨਦੇ।
ਹੈਲੋ ਮੰਮੀ ਜੀ।
ਹੋਰ ਕੀ ਹਾਲ ਆ? ਵਧੀਆ ਇੱਧਰ?
ਵਧੀਆ, ਭੀੜ ਬਹੁਤ।
ਉਹ ਅੱਜ ਜਨਮ ਦਿਨ ਸੀ।
ਬੜੀ ਜ਼ਿਆਦਾ ਭੀੜ।
ਬਹੁਤ ਜ਼ਿਆਦਾ, ਪਾਣੀ ਇੰਨਾ ਜਮ੍ਹਾਂ ਹੋਇਆ ਪਿਆ।
ਬਾਰਿਸ਼, ਸਵੇਰ ਦੀ ਬਾਰਿਸ਼।
ਬਹੁਤ ਜ਼ਿਆਦਾ, ਬਹੁਤ।
ਹੋਰ ਜੀ, ਥੱਕ ਗਿਆ? ਚਲੋ ਅੰਦਰ। ਹਾਂਜੀ ਗਾਇਸ, ਰੋਟੀ ਖਾ ਲਈ ਤੁਸੀਂ? ਖਾ ਰਹੇ ਹੋ? ਹੋਰ ਕੁਛ ਲਿਆਵਾਂ? ਨੰਨੂ ਤਾਂ ਸੋ ਗਈ ਹੈ। ਤੇ ਬਾਹਰ ਦੇਖਾਂ ਕੀ ਕਰ ਰਹੇ ਨੇ ਅਨੀਤਾ ਹੁਣੀ। ਮੈਂ ਵੀ ਖਾ ਲਈ ਹੈ ਰੋਟੀ। ਹਾਂਜੀ ਗਾਇਸ।
ਹਾਂਜੀ, ਹੈਲੋ। ਆ ਜਾਓ ਗਾਇਸ, ਕੰਮ ਕਰਾ ਲਓ, ਐ ਨਹੀਂ ਕਹਾਂਗੇ ਰੋਟੀ ਖਾ ਲਓ। ਅਸੀਂ ਤਾਂ ਹੁਣ
ਮੈਂ ਤਾਂ ਖਾ ਲਈ, ਮੈਂ ਤਾਂ ਖਾ ਲਈ, ਖਾ ਚੁੱਕੀ ਹਾਂ। ਨਾ, ਮੈਂ ਖਾ ਲਈ ਏ।
ਰਾਇਤਾ ਹੀ ਖਾਧਾ ਗਾਇਸ।
ਮੇਰਾ ਪੇਟ ਭਰ ਗਿਆ ਪੂਰਾ।
ਇੰਨਾ ਸਵਾਦ ਸੀ ਰਾਇਤਾ।
ਬਹੁਤ ਸਵਾਦ। ਹੈਂ? ਡੇਢ ਕੌਲੀ ਖਾ ਲਈ ਮੈਂ, ਇੰਨਾ ਟੇਸਟੀ ਸੀ।
ਇਹ ਡਾਈਟ ਤੇ ਚੱਲਦੀ ਵੀ ਹੈ ਲੱਗਦਾ।
ਨਹੀਂ, ਨਹੀਂ, ਮੇਰੇ ਹਜਮ ਘੱਟ ਹੁੰਦੀ ਨਹੀਂ ਤਾਂ। ਸਮੋਸਾ ਮੈਂ ਪੂਰਾ ਇੱਕ ਡੇਢ ਸਮੋਸਾ ਖਾ ਲਿਆ, ਫਿਰ ਜਗ੍ਹਾ ਹੈ ਪੇਟ 'ਚ ਰਹੇਗੀ?
ਥੋੜੀ ਦੇਰ ਰੁਕ ਕੇ ਖਾ ਲੈਂਦੇ ਆ। ਆਹੋ, ਜਦੋਂ ਇਕੱਠੇ ਬੈਠਾਂਗੇ ਤਾਂ ਆਪੇ।
ਰੁਕ ਕੇ ਵੀ ਨਹੀਂ ਦਿਲ ਕਰਨਾ, ਪੇਟ ਭਰ ਗਿਆ।
ਟੇਸਟ ਨਹੀਂ ਕੀਤਾ ਪਨੀਰ ਤਾਂ, ਤੂੰ ਟੇਸਟ ਨਹੀਂ ਕੀਤਾ।
ਪਨੀਰ ਮੈਂ ਕਰਦੀ ਹਾਂ ਟੇਸਟ, ਉਹ ਤਾਂ ਕਰਾਂਗੀ, ਪਰ ਰੋਟੀ।
ਪ੍ਰੋਟੀਨ ਵਾਲੀਆਂ ਚੀਜ਼ਾਂ ਲੈਂਦੀ ਤੈਨੂੰ।
ਹੋਰ ਸੁਣਾਓ ਤੁਸੀਂ? ਆਇਓ ਲੁਧਿਆਣੇ, ਗੇੜਾ ਲਗਾਇਓ।
ਹੁਣੇ ਤਾਂ ਜਾ ਕੇ ਆਏ ਅਸੀਂ।
ਹਾਂ, ਸਾਡੇ ਘਰ ਨਹੀਂ ਨਾ ਆਏ।
ਇਕੱਠੇ ਰਹੇ ਉੱਥੇ ਵੀ ਆਪਾਂ।
ਉਹ ਵੀ ਵੀਡੀਓ ਵਧੀਆ ਬਣ ਗਈ ਨਾ, ਵਲੌਗ ਦੇਖਿਆ ਸੀ?
ਤੁਹਾਡੇ ਚ ਨਾ, ਉਹ ਸ਼ਾਇਦ ਮੇਰੀ ਆਪਸ਼ਨ ਲਗਾ, ਇੰਗਲਿਸ਼ ਚ ਆਉਣ ਲੱਗ ਗਿਆ ਸੀਗਾ।
ਉਹਨੂੰ ਸੈਟਿੰਗ 'ਚ ਜਾ ਕੇ ਕਰ ਲਿਆ ਕਰੋ।
ਉਹ ਕਰਵਾਇਆ ਤੁਸੀਂ ਤੋਂ ਮੈਂ।
ਹਾਂ, ਉਹ ਆਟੋ ਡਬਡ YouTube ਨੇ ਹੀ ਕੀਤਾ ਮੇਰਾ, ਪਿੱਛੇ ਹੀ ਹੋਇਆ ਵਾ। ਤੇ ਮੈਨੂੰ ਕਈ ਮੇਰੇ ਸਬਸਕ੍ਰਾਈਬਰਾਂ ਨੇ ਵੀ ਕਿਹਾ ਹੈ, ਕਹਿੰਦੇ ਵੀ ਤੁਸੀਂ ਵੀ ਆਟੋ ਡਬਡ ਲਾਉਣ ਲੱਗ ਗਏ। ਮੈਂ ਕਿਹਾ ਮੈਂ ਨਹੀਂ ਲਾਉਂਦੀ ਹੈਗੀ, ਪਿੱਛੋਂ ਹੀ ਲੱਗ ਰਿਹਾ ਵਾ। ਤੇ ਉਹ ਪਤਾ ਕੀ, ਮੋਬਾਈਲ ਵਿੱਚ ਵੀ ਸੈਟਿੰਗ ਹੈ ਨਾ, ਸੈਟਿੰਗ ਦੇ ਵਿੱਚ ਆਪਣੀ ਲੈਂਗੁਏਜ ਸੁਣ ਸਕਦੇ ਆ, ਕਿਉਂਕਿ ਦੇਸ਼ ਵਿਦੇਸ਼ਾਂ ਵਿੱਚ ਵਲੌਗ ਜਾ ਰਹੇ ਆ ਹੁਣ। ਫਿਰ ਉੱਥੇ ਉਹਨਾਂ ਨੇ ਆਪਣੀ ਲੈਂਗੁਏਜ ਤੇ ਸੁਣਨਾ ਹੁੰਦਾ ਨਾ, USA ਦੀ ਲੈਂਗੁਏਜ ਸ਼ੁਰੂ ਹੋ ਗਈ ਮੇਰੇ ਵਲੌਗ ਤੇ, ਤਾਂ ਆਟੋ ਡਬਡ ਹੋ ਰਿਹਾ ਵਾ, ਅੱਗੇ ਤੱਕ ਜਾ ਰਿਹਾ ਨਾ। ਹਾਂ।
ਉਧਰ ਵੀ ਸਾਰੇ ਸ਼ੂਟ ਕਰ ਰਹੀ ਹੈ ਆਪਾਂ। ਹਾਂਜੀ ਗਾਇਜ਼, ਕਿਵੇਂ ਤੁਸੀਂ ਸਾਰੇ?
ਬਸ ਠੀਕ ਹੈ ਜੀ।
ਹੋਰ ਠੀਕ ਹੋ ਆਂਟੀ ਜੀ?
ਗਾਇਸ, ਇਹਨਾਂ ਦੇ ਵਲੌਗ ਤੁਸੀਂ ਸਾਨੂੰ ਕਦੀ ਕਦੀ ਦੇਖਦੇ ਹੋ ਹੈਂ।
ਅੱਜ ਦੇਖਿਓ ਸਾਰੇ ਜਾਣੇ।
ਅੱਜ ਦੇਖਿਓ ਵੇ।
ਹੋਰ ਸੁਣਾਓ ਗੱਲਬਾਤ, ਠੀਕ ਠਾਕ? ਲੁਧਿਆਣੇ ਆਇਓ ਤੁਸੀਂ, ਬੜਾ ਟਾਈਮ ਹੋ ਗਿਆ ਤੁਹਾਨੂੰ।
ਹਾਂਜੀ, ਜ਼ਰੂਰ ਆਵਾਂਗੇ।
ਹੋਰ ਕੀ।
ਲੁਧਿਆਣੇ ਮੈਨੂੰ ਗਈ ਨੂੰ ਬੜਾ ਚਿਰ ਹੋ ਗਿਆ।
ਆਨੇ ਹੀ ਹੁੰਦੇ ਹੋ ਉਧਰ ਸਵੀਟੀ ਵੱਲ।
ਨਹੀਂ, ਸੱਚੀ ਬੜੀ ਦੇਰ ਹੋ ਗਈ। ਆਹ ਗੋਡਿਆਂ ਦਾ ਕਰਕੇ ਨਾ ਜਾ ਹੀ ਨਹੀਂ ਹੁੰਦਾ।
ਵੀਡੀਓ ਬਣ ਰਹੀ ਹੈ ਤੁਹਾਡੀ, ਸ਼ੂਟ ਹੋ ਰਹੇ ਹੋ ਤੁਸੀਂ।
ਗਾਇਸ, ਕੋਈ ਗੋਡਿਆਂ ਦੀ ਦਵਾਈ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ।
ਨਹੀਂ, ਆਇਆ ਕਰੋ ਨਾ ਭੈਣ ਨੂੰ ਮਿਲਣ।
ਮੇਰੇ ਗੋਡੇ ਬਹੁਤ ਦੁਖਦੇ ਆ ਗਾਇਸ, ਕੋਈ ਗੋਡਿਆਂ ਦੀ ਦਵਾਈ ਹੋਈ ਤੇ ਮੈਨੂੰ ਜ਼ਰੂਰ ਦੱਸਿਓ।
ਤੇਲ ਭੇਜ ਦਿਓ।
ਦੱਸਾਂਗੇ ਜ਼ਰੂਰ, ਉਹਦੀ ਵੀਡੀਓ ਬਣਾ ਕੇ ਅਪਲੋਡ ਕਰਾਂਗੇ ਤੇ ਤੁਸੀਂ ਜ਼ਰੂਰ ਦੇਖਿਓ।
ਜੇ ਕਿਸੇ ਕੋਲ ਐਕਸਟਰਾ ਗੋਡਾ ਆਇਆ ਤਾਂ ਉਹੀ ਦੱਸ ਦਿਓ।
ਠੀਕ ਹੈ, ਧਿਆਨ ਰੱਖਾਂਗੇ ਹੁਣ।
ਐਕਸਟਰਾ ਗੋਡਾ ਆਇਆ ਉਹੀ ਦੱਸ ਦਿਓ, ਉਹੀ ਲਾ ਦੇਣਾ।
ਠੀਕ ਹੈ ਜੀ।
ਆਹੋ।
ਕਿੰਨੇ? ਆਹੋ, ਮੈਂ ਅੱਗੇ ਕਹਿੰਦਾ ਤੇ ਜੇ ਤੁਸੀਂ ਵੀ ਅੱਡੀ ਕਰਾ ਲਓ, ਮੈਂ ਕਿਹਾ ਨਾ, ਮੈਂ ਆ ਜਾ।
ਹੋਰ ਰੱਜੋ?
ਗਾਇਸ, ਕੈਸੇ ਹੋ? I hope ਤੁਸੀਂ ਠੀਕ ਹੋਵੋਗੇ।
ਸਾਰੇ ਜਾਣੇ ਵਧੀਆ ਹੋਵੋਗੇ।
ਗਾਇਸ, ਵਲੌਗ ਦੀ ਸਟਾਰਟਿੰਗ ਕਰ ਕਰਕੇ ਸਾਰੇ ਹੀ ਕਹਿੰਦੇ ਆ, I hope ਤੁਸੀਂ ਠੀਕ ਹੋਵੋਗੇ।
I hope Rajjo vlogger ਨੂੰ ਵੀ ਕਿਤੇ ਨਾ ਕਿਤੇ ਦੇਖਿਆ ਹੋਊਗਾ। ਮੈਂ ਕਿਹਾ I hope Rajjo vlogger ਨੂੰ ਵੀ ਦੇਖਿਆ ਹੋਊਗਾ ਕਿਤੇ ਨਾ ਕਿਤੇ ਤੁਸੀਂ।
ਗਾਇਜ਼, ਇਹ ਵੀ ਵਲੌਗ ਬਣਾਉਂਦੇ ਨੇ ਬੜੇ ਸੋਹਣੇ। ਰੱਜੋ ਦੇ ਵਲੌਗ ਨੂੰ ਵੀ ਦੇਖਿਆ ਕਰੋ, ਬੜੇ ਇੰਟਰਸਟਿੰਗ ਹੁੰਦੇ ਆ ਤੇ ਰੱਜੋ ਬੋਲਦੀ ਬੜਾ ਸੋਹਣਾ ਵਲੌਗਾਂ ਵਿੱਚ, ਬੋਲਦੀ ਬਹੁਤ ਸੋਹਣਾ ਹੈ, ਤੇਜ਼ ਤੇਜ਼।
ਮੈਂ ਇਹਦਾ ਫੋਨ ਹੀ ਖੋਇਆ ਹੋਇਆ ਹੁਣ।
ਅੱਛਾ।
ਗਾਇਸ, ਮੇਰਾ ਫੋਨ ਖੋਲਿਆ ਉਹਨਾਂ ਨੇ 10th ਦੇ ਪੇਪਰਾਂ ਦੇ ਕਰਕੇ।
ਪੇਪਰ 10ਵੀਂ ਦੇ ਆ ਹੁਣ।
ਤੇ ਮੰਮਾ ਨੂੰ ਕਿਹਾ ਕਰਨਾ ਬਣਾ ਲਿਆ ਕਰਨ।
ਮੈਂ ਕਿਹਾ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ, ਵਲੋਗਾਂ ਵੀ ਨਹੀਂ ਮੈਂ ਧਿਆਨ ਦੇ ਜ਼ਿਆਦਾ, ਤੂੰ ਆਪਣੀ ਪੜ੍ਹਾਈ ਦਾ ਧਿਆਨ ਦੇ। 10ਵੀਂ ਮੈਂ ਕਿਹਾ ਪਾਸ ਕਰ ਪਹਿਲੇ।
ਆ ਪੜ੍ਹਾਈ ਜ਼ਰੂਰੀ ਹੈ ਪਹਿਲੇ, ਇਹ ਕੰਮ ਤਾਂ ਚੱਲ ਬਾਅਦ ਦਾ ਹੈ।
ਕਰ ਲੈ ਫਿਰ।
ਮੈਟ੍ਰਿਕ ਦੇ ਪੇਪਰ ਆ ਗਏ ਨਾ ਇਹ 10ਵੀਂ ਦੇ।
ਪੜ੍ਹਾਈ ਔਖੀ ਹੋ ਗਈ।
ਗਾਇਸ, ਜਿਹਦੇ ਜਿਹਦੇ ਬੋਰਡ ਦੇ ਪੇਪਰ ਚੱਲ ਰਹੇ, ਕਮੈਂਟ 'ਚ ਯੈਸ ਕਮੈਂਟ ਕਰ ਦਿਓ।
ਐਡੀ ਵੱਡੀ ਘੜੀ ਲੱਗੀ।
ਮੇਰੀ ਗੱਲ ਸੁਣ ਲੈ ਇੱਧਰ।
ਰੋਟੀ ਪੈਕ ਹੋ ਕੇ ਚੱਲੀ, ਸ਼ਾਹੀ ਪਨੀਰ ਖਾ ਕੇ।
ਗਾਇਸ, ਅੱਜ ਸਾਡੇ ਘਰ ਬੜੇ ਦਿਨਾਂ ਬਾਅਦ ਇੰਨੀ ਰੌਣਕ ਲੱਗੀ ਏ। ਆ ਮੇਰੀ ਮਾਸੀ ਮੇਰੇ ਨਾਲ 2.5 ਸਾਲ ਬਾਅਦ ਮੇਰੇ ਘਰੇ ਆਈ।
ਭਾਜੀ, ਇੱਧਰ ਇਕੱਠੇ ਹੋਈਓ, ਫੋਟੋ ਖਿੱਚ ਲਵਾਂ। ਮੈਂ ਕਿ ਖਿਚਾ ਲਓ।
ਮਾਸੀ ਨੇ ਕੋਈ ਵਾਅਦਾ ਕੀਤਾ ਹੀ ਨਹੀਂ।
ਨਹੀਂ, ਤੁਸੀਂ ਵਾਅਦਾ ਕੀਤਾ ਸੀ ਰਹਿ ਕੇ
ਹਾਂ, ਰਹਿ ਕੇ ਜਾਵਾਂਗੀ, ਕਹਿੰਦੀ ਮੈਂ ਰਹਿ ਕੇ ਜਾਵਾਂਗੀ।
ਸਨੇਹਾ।
ਓਏ ਹੱਥ ਫੜੇ।
ਕਹਿੰਦੇ ਵੀ ਜੀ ਰਹਿ ਕੇ ਜਾਵਾਂਗੇ।
ਓਏ ਆਇਓ, ਫੋਟੋ ਕਰਾਈਏ ਸਾਰੇ।
ਸਾਰੇ ਕਰਾ ਲਓ ਨਾ।
ਸਾਰੇ ਆ ਜਾਓ, ਸਾਰੇ ਆ।
ਮੈਂ ਦੋ ਨੰਬਰ ਲੈ ਕੇ ਹੱਥ ਆ ਕੇ ਜਲਦੀ ਕਰ।
ਪਾਵਾ।
ਹੱਥ ਥੱਕ ਜਾਣੇ।
ਤੂੰ ਵੀ ਆ ਜਾ, ਮੈਂ ਖਿੱਚਾਂ, ਤੂੰ ਆ ਜਾ, ਤੂੰ ਵੀ ਆ ਜਾ, ਮੈਂ ਖਿੱਚਾਂ।
ਉਹ ਨਹੀਂ, ਮੈਂ ਏਦਾਂ ਖਿੱਚ ਲੈਣੀ।
ਸਹੀ ਗੱਲ ਹੈ, ਐਦਾਂ ਬਣਾ ਲਓ ਨਾ, ਸਾਰੇ ਆ ਜਾਣਗੇ।
ਪਾਪਾ ਕੋਲੋਂ ਕਿੱਦਾਂ ਬਈ ਗੱਲ ਕਰਾ।
ਮੈਂ ਕਿਹਾ ਪ੍ਰੈਕਟਿਸ ਕੀਤੀ ਹੋਈ ਉਹਨਾਂ ਨੇ।
ਗਾਇਸ, ਆਹ ਦੇਖੋ ਕਿੰਨੀ ਰੌਣਕ ਲੱਗੀ ਆ, ਸਾਰੇ ਆਏ ਹੋਏ ਨੇ।
ਸਾਰੇ ਆਏ ਹੋਏ।
ਸਾਰੇ ਦੇਖੋ ਇੱਧਰ।
ਅੰਕਲ, ਜਾ ਕੇ ਵਲੌਗ ਦੇਖੀ ਆਉਣਾ।
ਆ ਦੇਖੋ ਜੀ, ਖਾ ਪੀ ਕੇ ਹੁਣ ਜੈਕਾਰੇ ਮਹਾਮਾਈ ਦੇ ਲਾਉਣ ਲੱਗ ਪਏ।
ਅੱਗੇ ਤੂੰ ਪਿਆਜ਼ ਖਾ ਕੇ ਆਏ, ਰੋਟੀ ਹਜਮ ਹੋ ਗਈ ਨਾ।
ਅੱਜ ਤਾਂ ਪਾਈ ਆ।
ਇਹ ਵੀ ਹੋ ਗਿਆ ਹਜਮ।
ਹਾਂਜੀ, ਹਾਂਜੀ, ਹਾਂਜੀ।
हाँ, हमारी ये सदा ही है।
ਹਾਂਜੀ, ਹਾਂਜੀ।
ਡੈਡੀ ਨੂੰ ਹੁਣ ਤਾਂ ਗੱਲਾਂ ਆਣੀਆਂ ਸੀਗੀਆਂ।
ਹਾਂ, ਡੈਡੀ ਅੱਗੇ ਕਹਾਣੀ ਸੁਣਾ ਕੇ ਕਹਿੰਦੇ ਮੈਨੂੰ ਮੰਗ ਕੇ ਲਿਆ ਦਰਬਾਰ। ਮੇਰਾ ਨਾਮ ਰੱਖਿਆ ਦਰਬਾਰ। ਦਰਬਾਰੀ ਲਾਲ। ਡੈਡੀ, ਕਹਾਣੀ ਤਾਂ ਸੁਣਾਓ ਮਾੜੀ।
ਵੈਸ਼ਨੋ ਦੇਵੀ।
ਸਾਰੇ ਸੁਣ ਰਹੇ, ਬੜੀ ਕਹਾਣੀ ਸੁਣਾਓ।
ਲੱਗ ਗਿਆ ਸੀ।
ਕਹਾਣੀ ਸੁਣਾਓ ਮਾੜੀ।
ਮੰਨਤ ਲਾਈ ਸੀਗੀ ਹਨਾ।
ਇੱਕ ਮਿੰਟ।
ਮੇਰੇ ਮੰਮੀ ਡੈਡੀ ਨੇ ਮੰਨਤ ਮੰਨੀ ਸੀ। ਮੇਰੇ ਪੈਦਾ ਹੋਣ ਲਈ ਕਿ लड़का हो जाए घर में।
ਅੱਛਾ।
तो
ਡੈਡੀ ਪੰਜਾਬੀ ਹੈ ਸਾਰੇ ਕੋਈ।
अच्छा।
ਠਾ ਮੁੰਡਾ।
अच्छा।
ਇੱਕ ਮੁੰਡੇ ਦੇ ਬਾਅਦ ਠਾ ਮੁੰਡਾ, ਠਾ ਮੁੰਡਾ।
ਪਿਤਾ ਨੇ ਮੰਨਤ ਮੰਨੀ ਸੀ ਮੇਰੀ।
ਹਾਂਜੀ।
कि हमारे पास लड़का हो तो हम माता के दरबार में आएंगे।
ਕਿੰਨੇ ਮੁੰਡੇ ਆ ਗਏ ਫਿਰ?
फिर तो उसके बाद गए अमृतसर।
ਅੱਛਾ ਜੀ।
ਉੱਥੇ ਵੀ ਮਤਲਬ ਮੰਨਤ ਮੰਨੀ।
ਹਾਂਜੀ।
कि हम आप लड़का हो तो हम दर्शन करने आएंगे अपने लड़के को लेके।
ਹਾਂਜੀ।
तो हम गए तो
ਵਲੌਗ ਲੰਬਾ
जल्दी जल्दी काट काट के सुना दो।
हमारा नाम ही रख दिया।
ਸ਼ਾਰਟਕਟ ਸੁਣਾ ਦਿਓ।
ਅੱਛਾ ਜੀ।
ਨਹੀਂ, ਨੱਕ ਕਿੱਦਾਂ ਸਿੱਧਾ?
मन्नत पूरी होने के बाद मेरा नाम शेरां वाली दरबार के नाम मेरा दरबार ही रख दिया नाम।
ਨੱਕ ਉਹਦਾ ਸਿੱਧਾ।
अच्छा, अच्छा।
और अमृतसर में भी दरबार साहब हैं।
हाँ जी।
दरबार ही रख दिया।
अच्छा जी।
बोल सच्चे दरबार की जय। हमारा नाम है दरबार, हम बोलते हैं सच।
बोलो अपने अपने गुरु महाराज की।
ਇੱਕ ਵਾਰੀ ਵੇ, ਇੱਕ ਵਾਰੀ ਵੇ, ਸਾਰੇ ਹੋਏ। ਸਾਰੇ ਹੋਏ।
ਪੌੜੀ ਪੌੜੀ ਚੜ੍ਹਦਾ ਜਾ, ਬਾਹਰ ਨੂੰ ਹੁੰਦਾ ਜਾ ਹੌਲੀ ਹੌਲੀ। ਚਲੋ ਮਾਤਾ ਨਿਕਲੀ ਹੁਣ।
ਐਂਡ ਤੇ ਸਾਰੇ ਹੋਏ ਹੁਣ। ਬੋਲੇ ਸੋ ਨਿਹਾਲ।
Bye tiger, bye bye. ਓ ਸ਼ੇਰ, ਬਾਏ ਬਾਏ।
ਆ ਭਾਬੀ, ਮੇਰੇ ਡੱਬੇ ਤੇ।
Bye tiger.
ਆ ਡੱਬਾ ਤੇ ਹੋਰ ਇਹ ਤੋਂ ਕਿੰਨਾ ਹੀ ਪਿਆ ਵਾ।
ਟਾਈਗਰ।
ਭਰਜਾਈ ਨੂੰ ਭੇਜੀ।
ਤੋ ਗਾਇਸ, ਘਰ ਹੋ ਗਈ ਵਾਪਸੀ। ਆਪਾਂ ਨਿਕਲ ਪਏ ਲੁਧਿਆਣੇ ਵੱਲ, ਆਪਣੇ ਘਰ ਵੱਲ ਵਾਪਸੀ ਕਰਤੀ ਜੀ। ਤੇ
ਅਸੀਂ ਪਹੁੰਚ ਗਏ ਹਾਂ।
ਅਸੀਂ ਪਹੁੰਚ ਗਏ ਜਲੰਧਰ। ਅਸੀਂ ਜਲੰਧਰ ਪਹੁੰਚ ਗਏ। ਜਲੰਧਰ ਤੋਂ ਸਿੱਧਾ ਫਗਵਾੜਾ ਤੋਂ ਲੁਧਿਆਣੇ। ਤੇ ਰਾਤ ਬਹੁਤ ਹੋ ਗਈ ਹੈ ਜੀ, ਟਾਈਮ ਹੋ ਗਿਆ 12:30 ਵਜੇ ਦਾ। ਠੀਕ ਹੈ ਗਾਇਸ?
ਹਾਂ।
ਤੇ ਹੁਣ ਅਸੀਂ ਇਸੇ ਨਾਲ ਹੀ ਕਰਦੇ ਹਾਂ ਇਸ ਵਲੋਗ the and. Video like, comment, share ਜ਼ਰੂਰ ਕਰ ਦਿਓ। ਤੇ good night guys, bye bye.
Good night. Bye guys, bye.